ਸਤਿਨਾਮ ਸਾਹਿਬ ਮਹਾਰਾਜ ਜੀਓ। ਦੋਹਰਾ। ਪਹਿਲੀ ਵਾਰ ਕਹੇ ਨਿਰੰਕਾਰੀ, ਕਾਜ ਕਰੀ ਨਿਰਬਿਘਨ ਹਮਾਰੀ। ਜਿਨ ਜਿਨ ਓਟ ਲਈ ਗੁਰੂ ਤੇਰੀ, ਸਭ ਕੇ ਕਾਜ ਸਵਾਰੇ। ਕਰਤ ਰਚਨਾ ਕੋ ਸੁਨੋ, ਨਰ ਨਾਰੀ ਧਰ ਧਿਆਨ। ਖੜੀਆਂ ਸਭੇ ਗੋਪੀਆਂ, ਰਾਧਾ ਲਕਸ਼ਮੀ ਕਾਨ। ਦਿਨ ਵਡਭਾਗੀ ਆ ਗਿਆ, ਸਾਜਨ ਮਿਲਿਆ ਆਨ। ਦੀਨ ਦਿਆਲ ਗੋਪਾਲ ਜੀ, ਕਿਰਪਾ ਕਰੀ ਮਹਾਨ। ਖੁਸ਼ੀਆਂ ਦਾ ਚੰਦ ਚਮਕਿਆ, ਭਾਗ ਭਰੇ ਅਸਥਾਨ। ਅੰਮ੍ਰਿਤ ਬੂੰਦਾਂ ਵਰਸੀਆਂ, ਨੀਲ ਗਗਨ ਅਸਮਾਨ। ਭਵਨ ਰਮੈਣ ਕਰੀ ਪ੍ਰਕਾਸ਼, ਬਾਣੀ ਤੀਨ ਲੋਕ ਪ੍ਰਵਾਨ। ਰਾਗੀ ਨਾਦੀ ਬੇਦੀ ਆਏ, ਦੋ ਸਿਰ ਮੇਲ ਮਿਲਾਨ। ਪਰੀਆਂ ਤੇ ਸਭ ਦੇਵਤੇ, ਰਲ ਮਿਲ ਮੰਗਲ ਗਾਣ। ਕਾਜ ਕਰਾਵਣ ਆਇਆ ਪ੍ਰਭੂ ਵਾਲਮੀਕ ਭਗਵਾਨ। ਪਰੀਆਂ ਤੇ ਸਭ ਦੇਵਤੇ, ਰਲ ਮਿਲ ਮੰਗਲ ਗਾਣ। ਕਾਜ ਕਰਾਵਣ ਆਇਆ ਪ੍ਰਭੂ ਵਾਲਮੀਕ ਭਗਵਾਨ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।